ਮੈਂ ਜਿਹੜੇ ਆਰਗੇਨਾਈਜ਼ਰ ਨੇ ਸਪੈਸ਼ਲੀ ਜਿਨ੍ਹਾਂ ਨੇ ਕੀਤਾ, ਰਾਜਵੀਰ ਜੀ, ਅਮਨ ਜੀ, ਜੇ ਕਿਸੇ ਦਾ ਨਾਮ ਮੈਂ ਲੈਣਾ ਭੁੱਲ ਗਿਆ, ਸੌਰੀ ਉਹਦੇ ਲਈ। ਤੇ ਮਤਲਬ ਬਹੁਤ ਚੰਗਾ ਉਪਰਾਲਾ ਹੈ। ਦੇਖੋ ਬੱਚੇ, ਇੱਕ ਤਾਂ ਪਹਿਲੀ ਗੱਲ ਬੱਚੇ ਮੋਟੀਵੇਟ ਹੁੰਦੇ ਆ, ਅਵੇਅਰਨੈਸ ਤਾਂ ਹੁੰਦੀ ਹੁੰਦੀ ਹੈ, ਬੱਚੇ ਮੋਟੀਵੇਟ ਹੁੰਦੇ ਆ। ਸੈਕੰਡਲੀ ਬੱਚਿਆਂ ਨੂੰ ਆਪਣੇ ਬੱਚੇ ਹੀ ਆਪਣੇ ਫਿਊਚਰ ਨੇ। ਜੇ ਬੱਚਿਆਂ ਦੇ ਨਸ਼ੇ ਤੋਂ ਰਹਿਤ ਰਹਿਣਗੇ ਤਾਂ ਸ਼ਾਇਦ ਜਿਹੜੀ ਆਪਾਂ ਨਸ਼ੇ ਦੀ ਚੇਨ ਉਹ ਤੋੜਨ 'ਚ ਆਪਾਂ ਸਕਸੈਸਫੁਲ ਹੋਵਾਂਗੇ। ਬਹੁਤ ਚੰਗਾ ਲੱਗਿਆ ਬੱਚੇ ਆਏ, ਅਸੀਂ ਹਮੇਸ਼ਾ ਇਹਨਾਂ ਲਈ ਤਿਆਰ ਹਾਂ। ਤੇ ਮੈਂ ਧੰਨਵਾਦ ਕਰਦਾ ਇਹਨਾਂ ਦਾ ਜੋ ਮੈਨੂੰ ਇੰਨੇ ਯੋਗ ਸਮਝਿਆ ਐਂਡ ਵੀ ਮੈਂ ਇਹਨਾਂ ਨੂੰ ਸੰਬੋਧਿਤ ਕਰ ਸਕਿਆ।
ਰਾਜਵੀਰ ਜੀ, ਅਮਨ ਸ੍ਰੀਵਾਸਤਵ, ਦੁਰਗੇ ਸਿੰਘ ਡੀਸੀ।
ਕਿਹੜੇ ਆਪਣੇ ਅਮਨ ਸ੍ਰੀਵਾਸਤਵ ਜੀ ਹੈਗੇ ਨੇ, ਹੋਰ ਕਿਹੜੇ ਸੀਗੇ ਆਪਣੇ ਰਾਜਵੀਰ ਜੀ ਨੇ ਜੀ ਤੇ ਚਮਕੌਰ ਸਿੰਘ ਜੀ, ਚਮਕੌਰ ਸਿੰਘ ਜੀ, ਸਾਰਿਆਂ ਦਾ ਮੈਂ ਧੰਨਵਾਦ, ਦਿਲੋਂ ਧੰਨਵਾਦ ਕਰਦਾ ਤੇ ਬਹੁਤ ਚੰਗਾ ਲੱਗਿਆ।
ਇੰਦਰਜੀਤ ਵੀ ਹੈ ਜੀ, ਸਾਡੇ ਬਹੁਤ ਮਿਹਨਤੀ ਬੰਦੇ ਨੇ।
ਨਹੀਂ, ਚੰਗੀ ਗੱਲ ਹੈ, ਮਿਹਨਤ ਕਰਨੀ ਚਾਹੀਦੀ ਹੈ। ਔਰ ਮੈਂ ਹਮੇਸ਼ਾ ਤਿਆਰ ਹਾਂ ਜੀ, ਐਨੀ ਟਾਈਮ ਤੁਹਾਨੂੰ ਮੇਰੇ ਵੱਲੋਂ ਕੋਈ ਸਹਿਯੋਗ ਦੀ ਲੋੜ ਹੈ, ਪੁਲਿਸ ਪ੍ਰਸ਼ਾਸਨ ਹਮੇਸ਼ਾ ਨਾਲ ਹੈ ਜੀ। ਮੈਸੇਜ ਇਹੀ ਹੈ ਜੀ, ਆਪਣੇ ਨਸ਼ਿਆਂ ਤੋਂ ਬੱਚੇ ਦੂਰ ਰਹਿਣ ਐਂਡ ਆਪਣੇ ਫਿਊਚਰ ਨੂੰ ਮੱਦੇਨਜ਼ਰ ਰੱਖਦੇ ਹੋਏ ਭੈੜੀ ਸੰਗਤ ਤੋਂ ਦੂਰ ਰਹਿਣ।
ਇਹ ਵਧੀਆ ਗੱਲ ਹੈ ਜਿਹੜਾ ਪੰਜਾਬ 'ਚੋਂ ਨਸ਼ਾ ਖਤਮ ਹੋਣਾ ਚਾਹੀਦਾ। ਮੈਂ ਜਿਹੜੀ ਸੰਸਥਾ ਸ਼ਿਵ ਸ਼ੰਕਰ ਜਿਹੜੀ ਸੰਸਥਾ ਹੈਗੀ ਆ, ਉਹਨੇ ਵਧੀਆ ਉਪਰਾਲਾ ਕੀਤਾ ਤੇ ਮੈਂ ਇਹਨਾਂ ਦੀ ਸੰਸਥਾ ਰਾਹੀਂ ਇਹ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਵੀ ਨਸ਼ੇ ਤੋਂ ਦੂਰ ਰਹਿਣ। ਇਹ ਨਸ਼ਾ ਇੱਕ ਕੋਹੜ ਹੈ, ਜਿਹਨੂੰ ਵੀ ਲੱਗ ਜਾਂਦਾ ਤਾਂ ਉਹ ਘਰਾਂ ਦੇ ਘਰ ਖਰਾਬ ਕਰ ਦਿੰਦਾ।
ਪੰਜਾਬ ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਤੇ?
ਬਿਲਕੁਲ, ਸਾਨੂੰ ਕਿਤੇ ਵੀ ਕੋਈ ਇਨਫੋਰਮੇਸ਼ਨ ਮਿਲਦੀ ਆ, ਅਸੀਂ ਤੁਰੰਤ ਜਾ ਕੇ ਉੱਤੇ ਜਿਹੜੀ ਬਣਦੀ ਕਾਰਵਾਈ ਕਰਦੇ ਹਾਂ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਦੇ ਹਾਂ। ਲੋਕਾਂ ਨੂੰ ਇਹ ਸੰਦੇਸ਼ ਆ ਵੀ ਜੇਕਰ ਤੁਹਾਨੂੰ ਕੋਈ ਪਤਾ ਲੱਗਦਾ ਹੈ ਕਿ ਕੋਈ ਨਸ਼ਾ ਕਰਦਾ ਜਾਂ ਕੋਈ ਇਦਾਂ ਦੀ ਹੁੰਦਾ ਹੈ, ਤੇ ਉਹ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤਾਂ ਅਸੀਂ ਉੱਤੇ ਕਾਰਵਾਈ ਕਰੀਏ।
ਆਓ ਬਾਬਾ ਜੀ। ਹਾਂਜੀ। ਅੱਜ ਦਾ ਜਿਹੜਾ ਉਪਰਾਲਾ ਕਿਹਨਾਂ ਵੱਲੋਂ ਕੀਤਾ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਇਹ ਸਾਡੇ ਸ਼ਿਵ ਸ਼ੰਕਰ ਜੋ ਸਾਡੀ ਕਮੇਟੀ ਬਣੀ ਹੋਈ ਹੈ, ਮੈਂ ਉਹਨਾਂ ਦਾ ਪ੍ਰਧਾਨ ਆ ਤੇ ਸਾਡੇ ਮੇਰੇ ਵੀਰ ਜਿਹੜੇ ਮੈਂਬਰ ਨੇ ਸਾਰੇ ਕਮੇਟੀ ਦੇ, ਉਹ ਸਾਡੇ ਨਾਲ ਨੇ। ਅਸੀਂ ਇੱਕ ਅਭਿਆਨ ਚਲਾਇਆ ਸੀਗਾ ਜਿਹਦੇ ਵਿੱਚ ਸਾਡਾ ਮੇਰਾ ਵੀਰ ਬਹੁਤ ਹੀ ਸ਼ਲਾਘਾਯੋਗ ਕੰਮ ਕਰਦਾ ਵਾ। ਅਸੀਂ ਨਾਲ ਰਲ ਕੇ ਸਾਰਾ ਕੰਮ ਕਰਦੇ ਹਾਂ। ਹਰੇਕ ਸਾਲ ਇਹ ਤਰੱਕੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕੋਈ ਨਾ ਕੋਈ, ਕਿਉਂਕਿ ਜਿਹੜੀ ਮਾਂ ਨੇ ਆਪਣੇ ਪੁੱਤ ਨੂੰ 9 ਮਹੀਨੇ ਪੇਟ ਵਿੱਚ ਰੱਖ ਕੇ ਜਨਮ ਦਿੱਤਾ ਹੋਵੇ ਨਾ, ਉਹਨੂੰ ਆਪਣੇ ਮਾਤਾ ਪਿਤਾ ਦੀ ਨਿਗਾਹ ਦੇਣੀ ਚਾਹੀਦੀ ਹੈ ਵੀ ਮੇਰੀ ਮਾਂ ਨੇ ਮੈਨੂੰ 9 ਮਹੀਨੇ ਪੇਟ ਵਿੱਚ ਰੱਖਿਆ ਤੇ ਮੈਨੂੰ ਜਨਮ ਦਿੱਤਾ, ਮੈਂ ਨਸ਼ੇ ਕਰਕੇ ਰਾਤ ਨੂੰ ਬਾਹਰ ਝਾੜੀਆਂ 'ਚ ਪੈਣਾ, ਕਦੇ ਕਿਤੇ ਪੈਂਦਾ ਵਾਂ, ਮਾਂ ਪਿਓ ਦਰਵਾਜ਼ਾ ਖੋਲ੍ਹ ਕੇ ਬੈਠੇ ਉਡੀਕਦੇ ਰਹਿੰਦੇ ਆ, ਉਹਦਾ ਆਪਾਂ ਜ਼ਿੰਦਗੀ 'ਚ ਮਾਂ ਪਿਓ ਦਾ ਕੀ ਦੇਣ ਦੇ ਦਾਂਗੇ? ਮੇਰੀ ਤਾਂ ਇਹੀ ਇੱਕ ਬੇਨਤੀ ਆ ਵੀ ਸਾਡੀ ਨੌਜਵਾਨ ਪੀੜ੍ਹੀ, ਨਸ਼ਾ ਤਾਂ ਰੋਟੀ ਦਾ ਬਹੁਤ ਆ ਜੇ ਰੋਟੀ ਟਾਈਮ ਨਾਲ ਮਿਲ ਜਾਵੇ, ਨਸ਼ਾ ਦਾ ਦੁੱਧ ਦਾ ਬਹੁਤ ਆ ਜੇ ਦੁੱਧ ਟਾਈਮ ਨਾਲ ਮਿਲ ਜਾਵੇ। ਇਹ ਨਸ਼ਿਆਂ ਦੇ ਵਿੱਚ ਕੀ ਆ, ਜਿਹੜੀ ਤੁਹਾਡੀ ਜ਼ਿੰਦਗੀ ਖਰਾਬ ਹੋ ਰਹੀ ਆ। ਮੈਂ ਤੁਹਾਨੂੰ ਦੱਸਦਾ, ਮੈਂ ਬੜਾ ਪਹਿਲਾਂ ਟੂਰਨਾਮੈਂਟ ਕਲੱਬਾਂ ਦਾ ਪ੍ਰਧਾਨ ਰਿਹਾ, ਮੈਂ ਸੋਨੇ ਦੇ ਤਗਮਿਆਂ ਦੇ ਨਾਲ ਸਨਮਾਨਿਤ ਕਰਦਾ ਰਿਹਾ ਨੌਜਵਾਨ ਸਭਾ ਨੂੰ ਕਿ ਸਾਡੀ ਨੌਜਵਾਨ ਜਿਹੜੀ ਪੀੜ੍ਹੀ ਆ, ਇਹ ਨਸ਼ਿਆਂ ਤੋਂ ਹਟ ਕੇ ਖੇਡ ਮੇਲਿਆਂ ਵਿੱਚ ਲੱਗ ਜਾਵੇ। ਅੱਜ ਵੀ ਮੇਰੀ ਇਹੀ ਸੋਚ ਆ। ਅਮਨ ਸ੍ਰੀਵਾਸਤਵ, ਰਿੰਕੂ ਜੀ, ਰਾਣਾ ਜੀ, ਸਾਰੇ ਜਿੰਨੇ ਵੀ ਮੇਰੇ ਵੀਰ, ਇੰਦਰਜੀਤ ਮੁੰਡੀਆਂ, ਜਿਨ੍ਹਾਂ ਨੇ ਵੀ ਉਪਰਾਲਾ ਕੀਤਾ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਰਾਜਵੀਰ ਜੀ ਵੀ ਖੜ੍ਹੇ ਆ ਕਿ ਇਹ ਸਾਡਾ ਉਪਰਾਲਾ ਕਰਨ ਦਾ ਹੱਕ ਬਣਦਾ ਵਾ, ਅਸੀਂ ਕਰਦੇ ਵੀ ਰਹਾਂਗੇ। ਪਰ ਨੌਜਵਾਨ ਪੀੜ੍ਹੀ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਨਸ਼ੇ ਛੱਡ ਦਿਓ, ਆਪਣੇ ਮਾਂ ਪਿਓ ਨੂੰ ਤੇ ਆਪਦੀ ਜ਼ਿੰਦਗੀ ਨੂੰ ਨਾ ਖਰਾਬ ਕਰੋ। ਜੇ ਤੁਸੀਂ ਨਸ਼ੇ ਕਰਦੇ ਹੋ, ਤੁਹਾਡੇ ਮਾਂ ਪਿਓ ਦੀ ਜ਼ਿੰਦਗੀ ਬਹੁਤ ਖਰਾਬ ਆ। ਉਹ ਰਾਤ ਨੂੰ ਰੋਂਦੇ ਆ, ਤੁਹਾਡੀਆਂ ਮਾਵਾਂ ਰੋਂਦੀਆਂ ਨੇ, ਤੁਹਾਡੀਆਂ ਭੈਣਾਂ ਰੋਂਦੀਆਂ, ਜਿਨ੍ਹਾਂ ਦਾ ਪੁੱਤ ਮਰ ਜਾਂਦਾ ਵਾ, ਜਿਹਦਾ ਭਰਾ ਮਰ ਜਾਂਦਾ ਵਾ, ਉਹ ਬਹੁਤ ਬਿਲਕਦੇ ਦੇਖੇ ਨਹੀਂ ਜਾਂਦੇ, ਬਹੁਤ ਰੋਂਦੇ ਆ। ਉਹਨਾਂ ਨੂੰ ਇਹੀ ਸੰਦੇਸ਼ਾ ਵਾ ਵੀ ਸਾਡੀ ਪੰਜਾਬ ਪੁਲਿਸ ਦਾ ਬਹੁਤ ਵੱਡਾ ਸਾਡੇ ਦੇ ਉੱਪਰ ਸਿਰ ਤੇ ਹੱਥ ਮਿਹਰ ਭਰਿਆ ਰੱਖਿਆ। ਪੰਜਾਬ ਪੁਲਿਸ ਨੇ ਸਾਡੇ ਨਾਲ ਜੋ ਰੈਲੀ ਕੀਤੀ ਆ, ਪੂਰਾ ਸਹਿਯੋਗ ਦੇ ਕੇ ਪੰਜਾਬ ਪੁਲਿਸ ਨੇ ਸਾਡੀ ਸਹਾਇਤਾ ਕੀਤੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਪਰਾਲਾ ਸਮਾਜ ਸੇਵੀ ਸੰਸਥਾ, ਪੰਜਾਬ ਪੁਲਿਸ ਤੇ ਵਿੱਦਿਅਕ ਸੰਸਥਾ ਜਿਹੜੀਆਂ ਇਕੱਠੀਆਂ ਹੋਈਆਂ ਨੇ, ਉਹਦੇ ਬਾਰੇ।
सबसे पहले मैं Ludhiana TV का बहुत बहुत धन्यवाद करता हूं और DD memorial school और प्रिंसिपल अखिल भट्ट जी का और लुधियाना पुलिस हमारे SHO Kulveer Singh ji का बहुत बहुत धन्यवाद, जो कि अपना कीमती समय निकाल करके हमारे बच्चों को संदेश दिए। और मैं समूह इलाका निवासियों से ये निवेदन करूंगा कि कोई भी व्यक्ति नशा ना करे। नशा एक व्यक्ति को ही नहीं, पूरे समाज को, पूरे हमारे परिवार को बर्बाद करता है। नशा मनुष्य जीवन के लिए एक श्राप है और हम सभी को मिलके ये संकल्प करना चाहिए कि नशा नहीं करना चाहिए, क्योंकि नशा जब बिक रहा है, जब हम खरीद रहे हैं, सबसे पहले हमें अपने आप को रोकना चाहिए, नशे की खरीद पर रोक लगाना चाहिए। जब नशे की खरीद पर रोक लगेगी तो नशे की बिक्री ऑटोमेटिक रुक जाएगी। और मैं सभी इलाका निवासियों से ये निवेदन करूंगा कि अगर आपके इलाके में कहीं पर भी नशा बिकता है या कोई भी व्यक्ति नशे को बढ़ावा देता है तो उसकी सूचना अपने लोकल चौकी में, अपने एरिया के पड़ते थाने में उसकी सूचना दी जाए। उसकी सूचना गुप्त रखी जाएगी और नशे के कारोबारियों पर सख्त से सख्त कार्रवाई की जाएगी। और एक बार दोबारा से DD memorial school के सभी बच्चों का, प्रिंसिपल साहब का और बाबा चमकौर सिंह जी मुंडिया, इंदरजीत सिंह जी, रिंकू सिंह जी, शंकर साहनी जी, दुर्गेश सिंह DC जी, काउंसलर करण नंचाहल जी और सभी राजवीर सिंह चौटाला जी और स्पेशल thanks Jamalpur थाना SHO Kulveer Singh ji का, जो कि अपना कीमती समय निकाल करके यहाँ पर आए, क्योंकि एक बहुत मुश्किल केस है जिसमें लगे हुए हैं और अपना कीमती समय निकाल करके SHO ਸਾਹਿਬ ਆਏ। SHO ਸਾਹਿਬ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਸਾਨੂੰ ਉਮੀਦ ਹੈ ਕਿ ਪੰਜਾਬ ਪੁਲਿਸ ਇੱਦਾਂ ਹੀ ਨਸ਼ੇ ਦੇ ਖਿਲਾਫ ਹਰ ਇੱਕ ਪ੍ਰੋਗਰਾਮ ਦੇ ਵਿੱਚ ਸਾਡੇ ਹਿੱਸਾ ਲਊਗੀ ਤੇ ਇੱਦਾਂ ਹੀ ਆਪਾਂ ਨਸ਼ੇ ਦੇ ਲਈ ਕੁਛ ਨਾ ਕੁਛ ਮੁਹਿੰਮ ਅੱਗੇ ਕਰਦੇ ਰਹਾਂਗੇ ਜੀ। ਜੈ ਹਿੰਦ।